ਪੈਟਰੋਲ ਖਤਮ ਡੀਜ਼ਲ ਵੀ ਨਹੀਂ ਹੈ ਡੀਜ਼ਲ ਵੀ ਨਹੀਂ ਪਤਾ ਨਹੀਂ ਬਾਈਕ ਮੈਂ ਡਾਲ ਰਹੇ ਹਾਂ ਉਸਨੇ ਨਹੀਂ ਗਾੜੀ ਮੈਂ ਪਿੱਛੇ ਚੰਡੀਗੜ੍ਹ ਮੈਂ ਨਹੀਂ ਵੀ ਨਹੀਂ ਆ ਉਧਰ ਦੇਖ ਲੋ ਜੀ ਹਾਲਾਤ ਨੰਬਰ ਪੰਪ ਦੇ ਗੱਡੀਆਂ ਚ ਪਾ ਮੈਂ ਦਾ ਮੇਰਾ ਸ਼ੁਕਰ ਹੈ ਫਿਰ ਵੀ ਆ ਗਿਆ ਲਾਂ ਲੱਗੀ ਇੱਥੇ हले भी वक्त हले भी पा रहे हैं मोटरसाइकल तो, सारे पेट्रोल ही आ रहे हैं। नहीं नहीं पेट्रोल खत्म है हाँ खत्म पेट्रोल खत्म है भाई पेट्रोल डलवा लो अगर यही लाइन में लग जाओ अगर है नहीं बहुत ਮਤਲਬ ਅਧੇ પેટ્રોલ ਦਾ ਮਿਲ ਨਹੀਂ ਲੱਗਾ ਹਾਂ ਇਧਰ ਚੰਡੀਗੜ੍ਹ ਕਹੀਂ ਤੇ ਵੀ ਨਹੀਂ ਹੈ પેટ્રોલ ਤੋਂ ਦੇਖ ਲੋ ਜੀ ਹਾਲਾਤ ਬੁਰੇ ਹਾਲਾਤ ਹੋਣ ਵਾਲੇ ਪਵਾ ਲੋ ਜੀ પેટ્રોલ ਪਵਾ ਲੋ ਨਹੀਂ ਮੇਰੇ ਨਾਲ ਫੇਰ ਨਹੀਂ ਮਿਲਣਾ ਹੈ ਹੈ ਨਾ ਨਾ પેટ્રોલ ਦਾ ਹੀ ਹੈ ਜੀ ਹਾਂ ਉਹ ਹੈ ਨਾ ਪਹਿਲਾ ਹੈ ਨਹੀਂ ਤੇਰਾ